ਵੀਰ ਜੀ, ਮੈਨੂੰ ਇੱਕ ਗੱਲ ਇਹ ਦੱਸਿਓ ਵੀ ਆਮ ਜ਼ਿਆਦਾਤਰ ਨਾ ਅੱਜ ਕੋਠੀਆਂ 'ਚ ਲੋਕ ਜਿਹੜਾ ਲਾਉਂਦੇ ਨੇ ਉਹ ਪਾਮ ਤੇ ਜਾਂ ਖੰਜੂਰਾਂ, ਇਸ ਤਰ੍ਹਾਂ ਦੇ ਰੁੱਖ ਜ਼ਿਆਦਾਤਰ ਲਾਏ ਜਾਂਦੇ ਨੇ।
ਹਾਂ, ਹਾਂਜੀ ਹਾਂਜੀ
ਹੁਣ ਜਿੰਨੀ ਵੀ ਆਪਾਂ ਨਵੀਆਂ ਕੋਠੀਆਂ 'ਚ ਦੇਖਦੇ ਹਾਂ, ਤੇ ਤੁਹਾਡੇ ਵਾਂਗੂ ਜਿਵੇਂ ਆਹ ਪਿਲਕਣ ਤੁਹਾਡੀ ਲਾਈ ਹੋਈ ਆ, ਜਿਵੇਂ ਦੋ ਪਿਲਕਣ ਤੁਹਾਡੀਆਂ ਵੱਡੀਆਂ ਲਾਈਆਂ ਹੋਈਆਂ ਨੇ, ਤੇ ਤੁਸੀਂ ਇਹੀ ਰੱਖੀਆਂ ਨੇ।
ਹੂੰ ਹਾਂਜੀ ਹਾਂਜੀ
ਮੰਨ ਲਓ ਤੁਸੀਂ ਜਿਵੇਂ ਕਹਿੰਦੇ ਹੁੰਦੇ ਹੋ ਵੀ ਨਾ ਕੋਈ ਤੁਸੀਂ ਇਹਨਾਂ ਦੇ ਪੱਟਣ ਬਾਰੇ ਕਹਿ ਰਹੇ ਹੋ, ਇਹਨਾਂ 'ਚ ਕੀ ਫਰਕ ਆ, ਮਤਲਬ ਦੱਸੋਗੇ ਮੈਨੂੰ?
ਹੂੰ ਹਾਂਜੀ ਹਾਂਜੀ ਦੇਖੋ ਵੀ ਜਿਹੜੇ ਦਰਖਤ ਨੇ ਦੋ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਹੁੰਦੇ ਨੇ ਔਰਨਾਮੈਂਟਲ ਟਰੀ, ਇੱਕ ਹੁੰਦੇ ਨੇ ਟ੍ਰੈਡੀਸ਼ਨਲ ਟਰੀ।
ਹਾਂਜੀ, ਓਕੇ ਜੀ।
ਜਿਹੜੇ ਅੱਜ ਕੱਲ੍ਹ ਲੋਕ ਜ਼ਿਆਦਾ ਕੋਠੀ 'ਚ ਲਾ ਰਹੇ ਨੇ, ਪਾਮ ਹੋ ਗਿਆ, ਜਿਵੇਂ ਇੱਕ ਆਸਟਰੋਟੋਨੀਅਨ ਦਾ ਵੱਡਾ ਦਰਖਤ ਵਧੀਆ ਬੜਾ ਬਹੁਤ ਸੋਹਣਾ ਲੱਗਦਾ ਜੀ, ਬਹੁਤ ਵੱਡਾ ਹੋ ਜਾਂਦਾ, ਬੜਾ ਸੋਹਣਾ ਗੋਲ ਬਣਦਾ ਗਾ।
ਹਾਂਜੀ ਹਾਂਜੀ,
ਇਹ ਸਾਰੇ ਔਰਨਾਮੈਂਟਲ ਟਰੀ ਆ ਗਏ ਜੀ। ਤੁਸੀਂ ਦੇਖੋਗੇ ਇਹਨਾਂ ਉੱਪਰ ਨਾ ਤਾਂ ਬਾਹਰ ਬੈਠੂਗਾ, ਨਾ ਕਦੇ ਤੱਕ ਆਲਣਾ ਪਾਊਗਾ ਉਹਨਾਂ ਦਰਖਤਾਂ ਉੱਪਰ।
ਓਕੇ ਜੀ,
ਜਿਹੜੇ ਟ੍ਰੈਡੀਸ਼ਨਲ ਟਰੀ ਆ ਗਏ ਜੀ, ਪਿੱਪਲ ਹੋ ਗਿਆ, ਬੋਹੜ ਹੋ ਗਿਆ, ਆਪਣੀ ਨਿੰਮ ਹੋ ਗਈ ਜਾਂ ਆਪਣੀ ਪਿਲਕਣ ਹੋ ਗਈ, ਇਹਨਾਂ ਉੱਪਰ ਆ ਕੇ ਦਰੇ ਆਪਦੇ ਆਲਣੇ ਬਣਾਉਂਦੇ ਨੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਜੀ,
ਇਹ ਜੀ ਦਰਖਤ ਕੁਦਰਤੀ ਗੱਲ ਆ, ਇਹ ਦਰਖਤ ਜ਼ਿਆਦਾ ਭੰਡਾਰ ਨੇ ਆਕਸੀਜਨ ਦਾ।
ਠੀਕ ਹੈ ਜੀ।
ਜਿਹੜੇ ਔਰਨਾਮੈਂਟਲ ਟਰੀ ਨੇ ਜੀ, ਉਹ ਆਕਸੀਜਨ ਬਹੁਤ ਘੱਟ ਮਾਤਰਾ ਦਿੰਦੇ ਨੇ, ਉਹ ਵਾਤਾਵਰਨ ਪ੍ਰੇਮੀ ਨਹੀਂ, ਸਿਰਫ ਸਜਾਵਟੀ ਬੂਟੇ ਹੋ ਗਏ ਉਹ, ਸਿਰਫ ਸਜਾਵਟੀ ਆ ਜੀ।
ਸਜਾਵਟੀ ਹੋਈ ਨੇ ਫਿਰ
ਇਹ ਟ੍ਰੈਡੀਸ਼ਨਲ ਆ ਗਏ ਜੀ, ਜਾਮਣ, ਨਿੰਮ, ਬਕੈਣ, ਬੋਹੜ, ਪਿੱਪਲ, ਪਿਲਕਣਾ, ਇੱਦਾਂ ਦਾ ਸਾਰੇ, ਇਹ ਸਾਰੇ ਟ੍ਰੈਡੀਸ਼ਨਲ ਟਰੀ ਆ ਗਏ ਜੀ।
ਪਿਲਕਣ। ਤੇ ਫਿਰ ਜਿਹੜਾ ਆਪਾਂ ਨੂੰ ਉਹ ਇੰਨੇ ਕਈਆਂ ਨੂੰ ਹੁੰਦਾ ਵੀ ਉਹ ਅਸੀਂ ਇੰਨੇ ਲਾਤੇ ਜੀ, ਉਹਨਾਂ ਦਾ ਫਿਰ ਕੋਈ ਨਹੀਂ ਆਕਸੀਜਨ ਚ ਰੋਲ ਕੋਈ ਥੋੜਾ ਜਿਹਾ ਨਹੀਂ।
ਹੂੰ ਬਹੁਤ ਥੋੜਾ, ਬਹੁਤ ਘੱਟ ਜੀ, ਬਹੁਤ ਘੱਟ ਆ ਜੀ।
ਠੀਕ ਹੈ ਜੀ, ਠੀਕ ਠੀਕ,
ਪਰ ਤੁਸੀਂ ਮੰਨੋ ਵੀ ਤੁਸੀਂ ਜਿਹੜੇ ਆਪਣੇ ਐਲਸਟੋਨੀਆ ਆ ਗਏ, ਉਹ ਦਸ ਲਾ ਤੇ ਇਹ ਇੱਕ ਲਾਤਾ, ਬਰਾਬਰ ਆ ਜੀ।
ਓਕੇ ਜੀ, ਓਕੇ Okay okay okay. ਪਰ ਜ਼ਿਆਦਾ ਉਹ ਚੱਲ ਪਿਆ ਅੱਜ ਕੱਲ੍ਹ ਲੋਕਾਂ ਦਾ ਤਾਂ, ਜਿਵੇਂ ਕਹਿ ਲਈਏ ਚਾਹੇ ਤੁਹਾਨੂੰ ਰੀਸੋ ਰੀਸ ਕਹਿ ਲਓ, ਜਾਣੀ ਹਾਂ ਸੋਹਣੇ ਲੱਗ ਨਹੀਂ ਸੋਹਣੇ ਆ ਕਿਤੇ ਲੱਗ ਨਹੀਂ ਰਹੀ।
ਚੱਲ ਪਏ ਜੀ, ਰੀਸ ਰੂਸ ਸੋਹਣੇ ਲੱਗਣ ਤੋਂ ਕਰੋ ਜੀ।
ਦੇਖੋ ਹੁਣ ਕੋਠੀ ਵੀ ਉਦੋਂ ਵੱਧ ਵਧੀਆ ਲੱਗ ਰਹੀ ਹੈ ਜੀ।
ਇਹ ਹਰ ਬੰਦੇ ਦਾ ਆਪਣਾ ਆਪਣਾ ਦੇਖਣ ਨਜ਼ਰੀਆ ਜੀ, ਇਹ ਇਹ ਹਰ ਬੰਦੇ ਦਾ ਆਪਣਾ ਨਜ਼ਰੀਆ ਦੇਖਣ ਦਾ ਜੀ ਇਹ।
ਮਤਲਬ ਹੁਣ ਐਂ ਦੇਖੋ, ਐਂ ਕਰ ਐਂ ਘੁਮਾਇਓ, ਦੇਖੋ ਐਂ ਉੱਪਰ ਦੀ ਐਂ, ਹੁਣ ਤੁਹਾਡੇ ਐਂ ਚਾਰੇ ਪਾਸੇ ਹਰਿਆਲੀ ਹਰਿਆਲੀ ਲੱਗਦੀ ਆ ਮਤਲਬ ਹਨਾ, ਤੇ ਫਿਰ ਆਕਸੀਜਨ ਤਾਂ ਇੱਥੇ ਤੁਹਾਨੂੰ ਖੁੱਲੀ ਮਿਲਦੀ ਹੋਊਗੀ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ। ਹੁਣ ਜੀ ਤੁਸੀਂ ਕਦੇ ਦੇਖੋਗੇ ਟੈਂਪਰੇਚਰ ਚੈੱਕ, ਜਿੱਥੇ ਧੁੱਪ 'ਚ ਟੈਂਪਰੇਚਰ ਅਠਤਾਲੀ ਆ ਤੇ ਥੱਲੇ ਪੰਤਾਲੀ ਹੋਊਗਾ ਜੀ, ਇਹਦੇ ਫਰਕ ਹੁੰਦਾ ਜੀ।
ਐਂ ਫਰਕ ਹੁੰਦਾ ਜੀ।
ਹੁਣ ਲੁਧਿਆਣੇ ਦੇ ਸ਼ਹਿਰ ਦਾ ਜਿੰਨਾ ਟੈਂਪਰੇਚਰ ਹੁੰਦਾ ਗਾ ਜੀ, ਜਿਹੜੀ ਪੀਐਚ ਯੂਨੀਵਰਸਿਟੀ ਆਪਣੀ, ਉਹਦੇ ਅੰਦਰ ਚੈੱਕ ਚੈੱਕ ਕਰਕੇ ਦੇਖਿਓ, ਉਸਨੂੰ ਤਿੰਨ ਡਿਗਰੀ ਘੱਟ ਹੀ ਮਿਲੂਗਾ ਜੀ।
ਹਾਂਜੀ, ਉਹ ਇੰਨਾ ਫਰਕ ਹੁੰਦਾ ਜੀ।
ਹਾਂਜੀ, ਉਹਦੇ ਅੰਦਰ ਦਰਖਤ ਖੜੇ ਨੇ, ਮੈਕਸੀਮਮ ਟ੍ਰੈਡੀਸ਼ਨਲ ਟਰੀ ਖੜੇ ਜੀ ਉੱਥੇ।
ਠੀਕ ਠੀਕ ਠੀਕ।
ਉਹਦੇ ਕਰਕੇ ਯੂਨੀਵਰਸਿਟੀ ਪੂਰੇ ਲੁਧਿਆਣੇ ਸ਼ਹਿਰ ਨਾਲੋਂ ਗਰਮੀ ਤਿੰਨ ਡਿਗਰੀ ਠੰਡੀ ਹੁੰਦੀ ਹੈ ਜੀ।
ਲੋ ਵੀ ਮਿੱਤਰੋ, ਕਰ ਲਿਓ ਗੱਲ ਨੋਟ। ਤੇ ਵੀਰ ਬਾਰੇ ਵੀ ਦੱਸ ਦਈਏ ਆਪਾਂ, ਵੀਰ ਹੋਣੀ ਐਵੇਂ ਐ ਨਹੀਂ ਵੀ ਦੇਸੀ ਜਿਹਦਾ ਅੱਜ ਤਿਆਰ ਨਹੀਂ ਹੋਏ ਹੋਏ। ਖੇਡ ਵਿਭਾਗ ਦੇ ਵਿੱਚ ਭਰਾ ਜੀ ਆਪਣੇ ਸਰਕਾਰੀ ਕੋਚ ਨੇ ਤੇ ਬੱਚਿਆਂ ਨੂੰ ਜਿਹੜੀ ਕੋਚਿੰਗ ਦਿੰਦੇ ਆ, ਉਹਦੇ ਕਰਕੇ ਇਹਨਾਂ ਨੂੰ ਆਕਸੀਜਨ ਦੇ ਬਾਰੇ ਜ਼ਿਆਦਾ ਸੋਚਣਾ ਪੈਂਦਾ ਵੀ ਕਿਉਂਕਿ ਜਿਹੜੇ ਬੱਚੇ ਨੇ ਜੀ, ਜੇ ਹੁਣ ਆਕਸੀਜਨ ਉਹਨਾਂ ਨੂੰ ਪ੍ਰੋਪਰ ਮਿਲੂਗੀ ਫੇਰ ਹੀ ਸਿਹਤ ਉਹਨਾਂ ਦੀ ਠੀਕ ਰਹੂ ਹਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਜੇ ਇਸ ਤਰ੍ਹਾਂ ਦੇ ਰੁੱਖ ਆਪਣੇ ਲਾਏ ਹੋਣਗੇ ਗਰਾਊਂਡਾਂ ਦੇ ਨੇੜੇ ਆਲੇ ਦੁਆਲੇ ਪਿੰਡਾਂ 'ਚ, ਫੇਰ ਹੀ ਅਸੀਂ ਸਿਹਤਮੰਦ ਰਹਾਂਗੇ।
ਹਾਂਜੀ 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 ਹਾਂਜੀ
ਸੋ ਜਰੂਰ ਇਸ ਪਾਸੇ ਸੋਚਿਆ ਕਰੋ ਯਾਰ ਇਹ ਗੱਲਾਂ ਤੇ। ਰੀਸੋ ਰੀਸ ਪੁਰਾਣੇ ਜਿਹੜੇ ਸਾਡੇ ਵਿਰਾਸਤੀ ਰੁੱਖ ਨੇ ਅਸੀਂ ਪੱਟ ਪੱਟ ਕੇ ਆ ਨਵੇਂ ਅਸੀਂ ਪਾਮ ਵਗੈਰਾ ਜੇ ਲਾਉਣ ਲੱਗ ਗਏ ਜੀ ਮਤਲਬ ਹਨਾ, ਤੇ ਜਰੂਰ ਕਰਿਓ ਵਿਚਾਰ ਇਸ ਗੱਲ ਤੇ।
ਹਾਂਜੀ ਹਾਂਜੀ ਹਾਂਜੀ।